ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਗੋਦ ਦੇ ਵਿੱਚ ਅਣਗਿਣਤ ਹੀ ਫੁੱਲ ਖਿੜੇ ਹਨ। ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਘਾਲਾ ਸਿੰਘ ਸਾਹਿਬ ਜੀ, ਧੰਨਵਾਦ ਕਰਦੇ ਹਾਂ, ਕਿਉਂਕਿ ਸਾਧੂ ਦਾ ਜਿਹੜਾ ਅਰਥ ਹੈ ਸੰਤ ਦਾ। ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼ 'ਚ ਕਹਿੰਦੇ ਆ, ਸਾਧੂ ਕੌਣ ਹੈ? ਜਿਹਨੇ ਨੌ ਦੁਆਰੇ ਸਾਧੇ ਹੈ। ਔਰ ਸਾਧੂ ਕਿਸੇ ਤੋਂ ਲੈਂਦਾ ਨਹੀਂ, ਉਹ ਦਿੰਦਾ ਹੀ ਹੈ। ਸੋ ਮਹਾਂਪੁਰਖਾਂ ਨੇ ਕਿੰਨਾ ਪਿਆਰ ਕੀਤਾ ਹੈ। ਜਿਸ ਤਰ੍ਹਾਂ ਬਾਬਾ ਅਤਰ ਸਿੰਘ ਜੀ ਕਿਹਾ ਕਰਦੇ ਸੀ ਵੀ ਸੋਨੇ ਦਾ ਗੁਰੂ ਗ੍ਰੰਥ ਸਾਹਿਬ ਲਿਖਾ ਲਈਏ, ਸੋਨੇ ਦੇ ਪਲੰਘੇ ਤੇ ਪ੍ਰਕਾਸ਼ ਕਰ ਲਈਏ, ਸੋਨੇ ਦੀ ਪਾਲਕੀ ਦੇ ਵਿੱਚ ਸੁਭਾਏ ਮਾਨ ਕਰ ਲਈਏ, ਪਰ ਜਿੰਨਾ ਚਿਰ ਸੋਨੇ ਵਰਗਾ ਗ੍ਰੰਥੀ ਨਹੀਂ, ਉਹ ਪੜ੍ਹੇਗਾ ਕੌਣ? ਆਖੋ ਸਤਨਾਮ। ਤੇ ਜੇ ਕਿਤੇ ਸਤਿਕਾਰ ਵੇਖਿਆ ਹੈ, ਦਾਸ ਤਾਂ ਪਹਿਲੀ ਵਾਰੀ ਇਸ ਸਟੇਜ ਤੇ ਸ਼ੋਭਿਤ ਹੋਏ ਹੈ। ਮਹਾਰਾਜ ਨੇ ਵੱਡਾ ਤਰਸ ਕੀਤਾ, ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਇੱਥੇ ਲੰਗਰ 'ਚ ਹਾਜ਼ਰੀ ਭਰਦੇ ਹੁੰਦੇ ਸੀ, ਭਾਂਡੇ ਮਾਂਜਣੇ, ਜੋੜੇ ਝਾੜਨੇ, ਔਰ ਜਦੋਂ ਇੱਧਰ ਦੀ ਲੰਘਣਾ ਤੇ ਕਹਿਣਾ ਕਿੰਨੇ ਕਰਮਾਂ ਵਾਲੇ ਨੇ ਜਿਹੜੇ ਮਹਾਂਪੁਰਖ ਬੈਠੇ ਆ। ਬਾਬਾ ਆਨੰਦ ਸਿੰਘ ਜੀ ਨੇ, ਪਿਆਰੇ ਬਾਬਾ ਈਸ਼ਰ ਸਿੰਘ ਜੀ, ਪਿਆਰੇ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ। ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਸਤਿਗੁਰ ਦੀ ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ, ਮਸਤਾ ਦਿਲਦਾਰ ਦੀ ਖਿਦਮਤ ਵਿੱਚ ਸਿਰ ਭੇਟ ਚੜਾਉਣੇ। ਕਿੱਡੇ ਕਿੱਡੇ ਬੁਲਾਰੇ ਸਾਧ ਸੰਗਤ, ਸੱਚੀ ਗੱਲ ਕਿਸੇ ਕੋ ਸਮਾਂ ਨਹੀਂ ਮਿਲਦਾ ਜਦੋਂ ਸਮਾਂ ਲੈਣਾ ਹੋਵੇ। ਜੋਨੀ ਵੀਰ ਜੀ ਬੈਠੇ, ਸੰਗਤਾਂ ਨੂੰ ਪ੍ਰੋਗਰਾਮ ਦੇਣੇ ਔਖੇ, ਪਰ ਇਸ ਸਟੇਜ ਤੇ ਮਹਾਂਪੁਰਖਾਂ ਨੇ ਇੱਕ ਇੱਕ ਮਿੰਟ ਦੇ ਕੇ ਸਤਿਕਾਰਿਆ। ਛੋਟੀ ਜਿਹੀ ਗੱਲ ਕਹਿ ਕੇ ਮੈਂ ਫਤਿਹ ਬੁਲਾਵਾਂ। ਬਾਬਾ ਨੰਦ ਸਿੰਘ ਦਾ ਬਚਨ ਕੋਈ ਮਹਾਂਪੁਰਖ ਸੁਣਾ ਰਿਹਾ, ਕੋਈ ਮਾਈ ਆਈ, ਕਹਿੰਦੇ ਬਾਬਾ ਜੀ ਮੈਨੂੰ ਤਾਂ ਬਾਣੀ ਨਹੀਂ ਪੜ੍ਹਨੀ ਆਉਂਦੀ, ਨਾ ਸਹਿਜ ਪਾਠ ਕਰਨਾ ਆਉਂਦਾ ਹੈ ਤੇ ਨਾ ਮੂਲ ਮੰਤਰ ਹੀ ਆਉਂਦਾ ਹੈ, ਤੇ ਮੈਂ ਕੀ ਕਰਿਆ ਕਰਾਂ? ਤੇ ਮਹਾਂਪੁਰਖ ਕਹਿੰਦੇ ਤੂੰ ਹਾਜ਼ਰੀ ਭਰ ਲਿਆ ਕਰ। ਆਖੋ ਸਤਨਾਮ। ਹਾਜ਼ਰੀ ਕਹਿੰਦੇ ਮੈਨੂੰ ਸਮਝ ਨਹੀਂ ਆਈ, ਤੇ ਮਹਾਤਮਾ ਦੇ ਮੁਖ ਚੋਂ ਨਿਕਲਿਆ, ਕਹਿੰਦੇ ਇੱਕ ਬੱਚਾ ਸੀ, ਜਿਸ ਤਰ੍ਹਾਂ ਸਾਰੇ 5-5 ਮਿੰਟ ਹਾਜ਼ਰੀ, 2-2 ਮਿੰਟ ਹਾਜ਼ਰੀ 'ਚ ਬਰਕਤ ਹੈ। ਕਹਿੰਦੇ ਉਹ ਰੋਜ਼ ਸਕੂਲ ਜਾਂਦਾ ਸੀ ਤੇ ਜਦੋਂ ਫੇਲ ਹੋ ਗਿਆ ਨਾ ਥੋੜ੍ਹੇ ਜਿਹੇ ਨੰਬਰਾਂ ਤੋਂ, ਸਾਰੇ ਬੱਚੇ ਪਾਸ ਹੋ ਗਏ ਤੇ ਪ੍ਰਿੰਸੀਪਲ ਨੇ ਉਹਦਾ ਰਜਿਸਟਰ ਮੰਗਾਇਆ, ਤੁਸੀਂ 4 ਰੋਜ਼ ਤੋਂ ਹਾਜ਼ਰੀ ਭਰ ਰਹੇ ਹੋ, ਅਸੀਂ ਤਾਂ ਕਵਾਂਗੇ ਥੱਕ ਗਏ, ਪਰ ਧੰਨ ਸੰਗਤਾਂ ਜੋ ਕਦੇ ਥੱਕਦੀਆਂ ਹੀ ਨਹੀਂ। ਆਖੋ ਸਤਨਾਮ।
ਕਿੱਡਾ ਵੱਡਾ ਇਕੱਠ ਆਪ ਜੀ ਦਾ ਪਿਆਰ ਦਾ। ਔਰ ਸੱਚੀ ਗੱਲ ਹੈ, ਮੁਖ ਛੋਟਾ ਹੈ ਦਾਸ ਦਾ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਸਮਝ ਕੇ ਇਸ ਵੇਲੇ ਕੋਈ ਸੰਸਥਾ ਸੇਵਾ ਨਿਭਾ ਰਹੀ ਹੈ ਤੇ ਉਹ ਨਾਨਕਸਰ ਦੀ ਸੰਸਥਾ ਹੈ। ਕਿਉਂਕਿ ਸਤਿਗੁਰੂ ਕਹਿ ਕੇ ਗਏ ਕਿ ਭਾਵਨੀ ਜੀਂਦੀ ਰਹੂਗੀ ਤੇ ਤੁਹਾਡਾ ਧਰਮ ਜੀਂਦਾ ਰਹੇਗਾ। ਭਾਵਨਾ ਮਾਂ ਹੁੰਦੀ, ਜਦੋਂ ਮਾਂ ਮਰ ਜੇ ਬੱਚੇ ਰੁੱਲ ਜਾਂਦੇ, ਭਾਵਨਾ ਇੱਥੇ ਮਿਲਦੀ ਹੈ। ਸੋ ਮੈਂ ਸਮਾਪਤੀ ਵੱਲ ਵਧਾਂ, ਮਹਾਂਪੁਰਖਾਂ ਦੇ ਬੋਲ ਕਹਿੰਦੇ ਉਹਦਾ ਰਜਿਸਟਰ ਖੋਲ੍ਹਿਆ ਤੇ ਉਹ ਬੱਚਾ ਇੰਨਾ ਪਿਆਰਾ ਵੀ ਉਹ ਐਤਵਾਰ ਵੀ ਸਕੂਲ ਆਉਂਦਾ ਰਿਹਾ। ਤੇ ਉਹ ਪ੍ਰਿੰਸੀਪਲ ਵੇਖ ਕੇ ਹੈਰਾਨ ਹੋਏ ਵੀ ਐਤਵਾਰ ਤਾਂ ਸਾਰੇ ਛੁੱਟੀ ਕਰਦੇ ਐ। ਕਹਿਣ ਲੱਗੇ ਇਹ ਬੂਟਿਆਂ ਨੂੰ ਪਾਣੀ ਪਾਉਂਦਾ ਰਿਹਾ ਏ, ਇੱਥੇ ਝਾੜੂ ਫੇਰਦਾ ਰਿਹਾ ਏ, ਦਰਵਾਜ਼ੇ ਸਾਫ਼ ਕਰਦਾ ਰਿਹਾ ਏ, ਫੇਰ ਕੀ ਹੋਇਆ ਜੇ 4 ਨੰਬਰ ਘੱਟ ਆ ਗਏ, ਇਹਦੀ ਹਾਜ਼ਰੀ ਲਗਾਤਾਰ ਹੈ। ਇਹਨੂੰ ਕਹਿੰਦੇ ਨੇਮ ਤੇ ਪ੍ਰੇਮ। ਅੱਜ ਵੀ ਮਹਾਂਪੁਰਖ ਬਾਬਾ ਗੁਰਜੀਤ ਸਿੰਘ ਜੀ ਔਰ ਆਪ ਜੀ ਜਿਤਨੇ ਮਹਾਂਪੁਰਖ ਬਾਬਾ ਲੱਖਾ ਸਿੰਘ ਸਾਹਿਬ ਜੀ, ਇਹ ਹਾਜ਼ਰੀ ਮੇਨ ਹੈ। ਕਿਤੇ ਵੀ ਦੇਸ਼ ਵਿਦੇਸ਼ ਜਾਣ, ਨਿਗਾਹ ਹੁੰਦੀ ਹਾਜ਼ਰੀ ਦੀ, ਜੋ ਬਾਬਾ ਕੁੰਦਨ ਸਿੰਘ ਸੇਵਾ ਲਾ ਕੇ ਗਏ। ਉਹ ਪ੍ਰਿੰਸੀਪਲ ਨੇ ਖੋਲ੍ਹ ਕੇ ਰਜਿਸਟਰ ਕੀ ਵੇਖਿਆ, ਇਹ ਤੇ ਐਤਵਾਰ ਵੀ ਹਾਜ਼ਰੀ ਭਰਦਾ ਰਿਹਾ, ਜਦੋਂ ਛੁੱਟੀ ਹੁੰਦੀ ਸੀ ਕੀ ਹੋਇਆ, 2 ਨੰਬਰ ਘੱਟ ਹੈ, ਪਰ ਇਹਦੀ ਹਾਜ਼ਰੀ ਨਿਰੰਤਰ ਹੈ। ਜੇ 40 ਬੱਚੇ ਪਾਸ ਹੁੰਦੇ, ਇੱਕ ਫੇਲ ਹੁੰਦਾ ਦੀਦਾ, ਇਹਦੀ ਹਾਜ਼ਰੀ ਵੇਖ ਕੇ ਇਹਨੂੰ ਵੀ ਪਾਸ ਕਰ ਦਿਓ। ਮਹਾਂਪੁਰਖ ਬਾਬਾ ਨੰਦ ਸਿੰਘ ਕਹਿੰਦੇ, ਸੰਗਤ ਜੀ ਰੋਜ਼ ਹਾਜ਼ਰੀ ਭਰਿਆ ਕਰੋ ਬਿਨਾਂ ਨਾਗੇ ਤੋਂ। ਨਹੀਂ ਬਾਣੀ ਆਉਂਦੀ, ਨਹੀਂ ਕੀਰਤਨ ਆਉਂਦਾ, ਨਹੀਂ ਕਥਾ ਆਉਂਦੀ, ਹਾਜ਼ਰੀ ਭਰਨੀ ਨਾ ਛੱਡਿਓ। ਅਸੀਂ ਅਰਦਾਸ ਕਰਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਦੋਂ ਤੁਹਾਨੂੰ ਤਰਸ ਆ ਗਿਆ, ਜਿਹੜੇ ਹਾਜ਼ਰੀ ਭਰਦੇ ਨੰਬਰ ਘੱਟ ਤੇ ਵੀ ਦਰਗਾਹ ਦੇ ਵਿੱਚ ਥਾਂ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।